ਤੁਸੀਂ ਦੇਖ ਰਹੇ ਹੋ Star News ਅਠਾਰਾਂ ਚੈਨਲ। ਰੋਜ਼ਾਨਾ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਹੁਣ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ ਇੱਕ ਖਾਸ ਖਬਰ।
ਪਿੰਡ ਕੁੰਭੜਾ ਬਣਿਆ ਕਰਾਈਮ ਦਾ ਅੱਡਾ, ਚੋਰੀਆਂ ਦੀਆਂ ਵਾਰਦਾਤਾਂ ਵਿੱਚ ਆਏ ਦਿਨ ਹੋ ਰਹੇ ਨੇ ਵਾਧੇ। ਬਲਵਿੰਦਰ ਕੁੰਭੜਾ ਨੇ ਕਿਹਾ ਕਿ ਮੋਹਾਲੀ ਵਿੱਚ ਚੋਰਾਂ ਦਾ ਬਣਿਆ ਵੀਆਈਪੀ ਕਲਚਰ, ਵੱਡੀਆਂ ਗੱਡੀਆਂ ਵਿੱਚ ਆ ਰਹੇ ਹਨ ਚੋਰੀਆਂ ਕਰਨ ਲਈ। ਇੱਕ ਹੋਰ ਬੈਟਰੀ ਚੋਰੀ ਦੀ ਘਟਨਾ ਵਿੱਚ ਚੋਰ ਦੀ ਸ਼ਨਾਖਤ ਹੋਈ, ਪਰ ਨਹੀਂ ਹੋਈ ਕੋਈ ਕਾਰਵਾਈ। ਆਓ ਦੇਖਦੇ ਹਾਂ ਇਹ ਖਬਰ ਵਿਸਥਾਰ ਸਹਿਤ। ਮੋਹਾਲੀ ਜ਼ਿਲ੍ਹੇ ਵਿੱਚ ਆਏ ਦਿਨ ਚੋਰੀ ਦੀਆਂ ਵਾਰਦਾਤਾਂ ਵਿੱਚ ਵਾਧਾ ਹੋ ਰਿਹਾ ਹੈ। ਚੋਰ ਬੇਖੌਫ ਹੋ ਕੇ ਵੱਡੀਆਂ ਗੱਡੀਆਂ 'ਚ ਆ ਕੇ ਮੋਟਰਸਾਈਕਲ, ਕਾਰਾਂ ਜਾਂ ਰੇਹੜੀਆਂ ਦੀ ਚੋਰੀ ਕਰ ਰਹੇ ਹਨ। ਜਿਸ ਦੀ ਇੱਕ ਤਾਜ਼ਾ ਉਦਾਹਰਣ ਚੋਰਾਂ ਨੇ ਉੱਘੇ ਸਮਾਜਸੇਵੀ ਬਲਵਿੰਦਰ ਸਿੰਘ ਕੁੰਭੜਾ ਪ੍ਰਧਾਨ ਐਸਸੀ ਬੀਸੀ ਮੋਰਚਾ ਪੰਜਾਬ ਅਤੇ ਅੱਤਿਆਚਾਰ ਭਰਿਸ਼ਟਾਚਾਰ ਵਿਰੋਧੀ ਫਰੰਟ ਪੰਜਾਬ ਦੀ ਆਲਟੋ ਗੱਡੀ ਦੇ ਟਾਇਰ ਖੋਲ੍ਹ ਕੇ ਚੋਰੀ ਕਰਨ ਦੀ ਕੋਸ਼ਿਸ਼ ਕੀਤੀ, ਪਰ ਲੋਕਾਂ ਦੀ ਆਵਾਜਾਈ ਕਰਕੇ ਖੋਲ੍ਹੇ ਟਾਇਰ ਛੱਡ ਕੇ ਵਿਚਕਾਰੋਂ ਹੀ ਭੱਜ ਗਏ। ਜਿਸ ਦੀ ਸੀਸੀਟੀਵੀ ਫੁਟੇਜ ਸਰਦਾਰ ਕੁੰਭੜਾ ਨੇ ਪ੍ਰੈਸ ਨੂੰ ਦਿਖਾਉਂਦੇ ਹੋਏ ਕਿਹਾ ਕਿ ਪਹਿਲਾਂ ਵੀ ਕਈ ਮਹੀਨੇ ਤੋਂ ਕਈ ਪੀੜਤ ਪਰਿਵਾਰ ਸੰਬੰਧਿਤ ਥਾਣੇ ਵਿੱਚ ਲਿਖਤੀ ਦਰਖਾਸਤਾਂ ਦੇ ਚੁੱਕੇ ਹਨ, ਪਰ ਪੁਲਿਸ ਵੱਲੋਂ ਚੋਰਾਂ ਦੀ ਕੋਈ ਰੋਕਥਾਮ ਨਹੀਂ ਕੀਤੀ ਗਈ। ਪਿੰਡ ਕੁੰਭੜਾ ਵਿੱਚ ਚੋਰਾਂ ਨੇ ਆਤੰਕ ਮਚਾ ਰੱਖਿਆ ਹੈ, ਜਦਕਿ ਪੀਸੀਆਰ ਦੇ ਮੁਲਾਜ਼ਮਾਂ ਦੀ ਹਰ ਸੈਕਟਰ, ਹਰ ਚੁਰਾਹੇ ਤੇ ਤਾਇਨਾਤੀ ਕੀਤੀ ਗਈ ਹੈ। ਉਨ੍ਹਾਂ ਕਿਹਾ ਕਿ ਜੇਕਰ ਪੁਲਿਸ ਚਾਹੇ ਤਾਂ ਕੈਮਰਿਆਂ ਦੀਆਂ ਫੁਟੇਜ ਨੂੰ ਖਗੋਲ ਕੇ ਚੋਰ ਫੜੇ ਜਾ ਸਕਦੇ ਹਨ। ਚੋਰਾਂ ਦੇ ਹੌਸਲੇ ਦਿਨ ਪ੍ਰਤੀ ਦਿਨ ਵੱਧਦੇ ਜਾ ਰਹੇ ਹਨ। ਕੁੰਭੜਾ ਪਿੰਡ ਕਰਾਈਮ ਦਾ ਅੱਡਾ ਬਣ ਚੁੱਕਿਆ ਹੈ। ਕੁੰਭੜਾ ਨੇ ਮੌਕੇ ਤੇ ਪੀੜਿਤ ਲੋਕਾਂ ਵੱਲੋਂ ਦਿੱਤੀਆਂ ਦਰਖਾਸਤਾਂ ਵੀ ਪ੍ਰੈਸ ਨੂੰ ਦਿਖਾਈਆਂ। ਇਸ ਸਮੇਂ ਇੱਕ ਹੋਰ ਪੀੜਤ ਸੁਰਿੰਦਰ ਸਿੰਘ ਵਾਸੀ ਕੁੰਭੜਾ ਨੇ ਕਿਹਾ ਕਿ ਮਿਤੀ ਸਤਾਰਾਂ ਜੁਲਾਈ ਦੋ ਹਜ਼ਾਰ ਚੌਵੀ ਨੂੰ ਮੇਰੀ ਮਰੂਤੀ ਕਾਰ ਵਿੱਚੋਂ ਇੱਕ ਬੈਟਰੀ ਚੋਰੀ ਹੋ ਗਈ ਸੀ, ਜਿਸ ਬਾਰੇ ਸੀਸੀਟੀਵੀ ਦੀ ਫੁਟੇਜ ਤੋਂ ਚੋਰ ਦੀ ਸ਼ਨਾਖਤ ਕਰਕੇ ਪੁਲਿਸ ਨੂੰ ਦੱਸਿਆ, ਪਰ ਕੋਈ ਕਾਰਵਾਈ ਨਹੀਂ ਹੋਈ। ਦੂਸਰੇ ਦਿਨ ਮਿਤੀ ਸੋਲਾਂ ਜੁਲਾਈ ਦੋ ਹਜ਼ਾਰ ਚੌਵੀ ਨੂੰ ਮੇਰੀ ਹੋਂਡਾ ਸਿਟੀ ਕਾਰ ਚੋਰੀ ਹੋ ਗਈ। ਮੈਂ ਇਹਨਾਂ ਦੋਨਾਂ ਚੋਰੀਆਂ ਬਾਰੇ ਪੁਲਿਸ ਨੂੰ ਲਿਖਤੀ ਦਰਖਾਸਤਾਂ ਦਿੱਤੀਆਂ, ਪਰ ਛੇ ਮਹੀਨੇ ਬੀਤ ਜਾਣ ਬਾਅਦ ਵੀ ਕੋਈ ਕਾਰਵਾਈ ਨਹੀਂ ਹੋਈ। ਇਸ ਬਾਰੇ ਜਦੋਂ ਥਾਣਾ ਮੁਖੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਪੁਲਿਸ ਆਪਣੀ ਡਿਊਟੀ ਬਾਖੂਬੀ ਨਿਭਾ ਰਹੀ ਹੈ ਤੇ ਬਹੁਤ ਜਲਦ ਚੋਰ ਸਲਾਖਾਂ ਪਿੱਛੇ ਹੋਣਗੇ। ਇਸ ਮੌਕੇ ਬਲਵਿੰਦਰ ਸਿੰਘ ਕੁੰਭੜਾ ਤੇ ਪੀੜਤ ਵਿਅਕਤੀ ਸੁਰਿੰਦਰ ਸਿੰਘ ਨੇ ਜੋ ਪ੍ਰੈਸ ਨਾਲ ਗੱਲਬਾਤ ਕੀਤੀ, ਆਓ ਦੇਖਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਸਾਰੀ ਪ੍ਰੈਸ ਦੇ ਰਾਹੀਂ ਧਿਆਨ 'ਚ ਲਿਆਉਣਾ ਚਾਹੁੰਦੇ ਹਾਂ ਮਾਨਯੋਗ ਐਸਐਸਪੀ ਮੋਹਾਲੀ ਦੇ ਤੇ ਮੁੱਖ ਮੰਤਰੀ ਪੰਜਾਬ ਦੇ ਕਿ ਦਿਨ ਪ੍ਰਤੀ ਦਿਨ ਜਿਹੜਾ ਮੋਹਾਲੀ ਕ੍ਰਾਈਮ ਦਾ ਕ੍ਰਾਈਮ ਦਾ ਅੱਡਾ ਬਣ ਚੁੱਕਾ ਹੈ, ਜਿਸ ਦੀ ਉਦਾਹਰਨ ਸੈਕਟਰ ਅਠਾਹਠ ਪਿੰਡ ਕੁੰਭੜੇ ਦੀ ਹੈ। ਕੁੰਭੜਾ ਜਦੋਂ ਅਠਾਹਠ ਸੈਕਟਰ 'ਚ ਗੱਡੀਆਂ ਚੋਰੀ ਹੋ ਗਈਆਂ, ਬੈਟਰੀਆਂ ਚੋਰੀਆਂ ਹੋ ਗਈਆਂ, ਗੱਡੀਆਂ ਦੇ ਜਿਹੜੇ ਚੱਕੇ ਖੋਲ੍ਹੇ ਜਾਂਦੇ ਆ ਸ਼ਰੇਆਮ, ਚੋਰਾਂ ਦੇ ਹੈ ਆ ਚੋਰਾਂ ਦੇ ਹੌਸਲੇ ਇੰਨੇ ਖੁੱਲ੍ਹੇ ਆ, ਆਪ ਖੁਦ ਗੱਡੀਆਂ 'ਚ ਆ ਰਹੇ ਬੜੀ ਗੱਡੀਆਂ 'ਚ। ਜਿਹੜੀ ਕੱਲ੍ਹ ਦੀ ਇੱਕ ਘਟਨਾ ਗੀ ਮੇਰੀ ਆਪਣੀ ਮੈਂ ਦੱਸ ਰਿਹਾ, ਮੇਰੇ ਬੱਚੇ, ਘਰ ਵਾਲੀ, ਬੇਟਾ ਗੁਰਦੁਆਰਾ ਸਿੰਘ ਸ਼ਹੀਦਾਂ ਸਾਹਿਬ ਸਵੇਰੇ ਮੱਥਾ ਟੇਕ ਕੇ ਆਉਂਦੇ ਸਵੇਰੇ ਪੰਜ ਵਜੇ ਤੇ ਸਾਢੇ ਪੰਜ ਵਜੇ ਗੱਡੀ ਖੜਾ ਦਿੰਦੇ ਬਾਹਰ, ਤੇ ਇੱਕ ਬਰੀਜਾ ਗੱਡੀ 'ਚ ਬੰਦਾ ਬੇਖੌਫ ਹੋ ਕੇ ਇੱਕ ਬਾਹਰ ਆ ਕੇ ਗੱਡੀ ਦੇ ਜਿਹੜੇ ਰਿਮ ਖੋਲ੍ਹਣੇ ਸ਼ੁਰੂ ਕਰ ਦਿੰਦਾ। ਜਦੋਂ ਸਾਢੇ ਪੰਜ ਵਜੇ ਆ ਲੋਕ ਪਬਲਿਕ ਜਾਣ ਨਾਲ ਲੱਗਦੀ ਹੈ, ਉਹ ਬੰਦਾ ਡਰ ਕੇ ਉਹ ਜਿਹੜੇ ਖੋਲ੍ਹੇ ਵੀਲ ਨੇ, ਚੱਕੇ ਨੇ ਗੱਡੀ ਦੇ, ਉਹ ਸਣੇ ਨਟ ਸਭ ਕੁਝ ਛੱਡ ਕੇ ਭੱਜ ਗਿਆ, ਗੱਡੀ ਲੈ ਕੇ ਭੱਜ ਗਿਆ, ਜਿਹਦੀ ਸੀਸੀਟੀਵੀ ਕੈਮਰਿਆਂ 'ਚ ਫੋਟੋਆਂ ਆ ਗਈਆਂ, ਪਰ ਲੇਕਿਨ ਗੱਡੀ ਨੰਬਰ ਨਹੀਂ ਉਹਦੇ 'ਚ ਕਿਤੇ ਆ ਰਿਹਾ। ਬੰਦਾ ਗੱਡੀ ਲੈ ਕੇ ਭੱਜਦਾ ਦਿਖ ਰਿਹਾ, ਚੱਕੇ ਖੋਲ੍ਹ ਕੇ ਛੱਡਦਾ ਦਿਖ ਰਿਹਾ। ਜਦੋਂ ਦਿਨ 'ਚ ਅਸੀਂ ਭਾਲ ਕੀਤੀ ਤਾਂ ਉੱਥੇ ਨਟ ਗਿਰੇ ਪਏ ਸੀ, ਉੱਥੇ ਚੱਕਾ ਨਾਲ ਪਿਆ ਸੀ ਰਿਮ ਜਿਹੜਾ। ਤੇ ਮੈਂ ਪਹਿਲਾਂ ਵੀ ਸਾਡੀਆਂ ਜਿਹੜੀਆਂ ਕੁੰਭੜੇ ਪਿੰਡ ਦੀਆਂ ਉਦਾਹਰਨਾਂ, ਸੁਰਿੰਦਰ ਸਿੰਘ ਮੇਰੇ ਕੋਲ ਬੈਠਿਆ ਸੀ, ਸੁਰਿੰਦਰ ਜੀ, ਇਹਦੀ ਇੱਕ ਗੱਡੀ ਚੋਰੀ ਹੋ ਜਾਂਦੀ ਹੈ, ਹੋਂਡਾ ਸਿਟੀ ਗੱਡੀ, ਜਿਹਨੂੰ ਸੱਤ ਮਹੀਨੇ ਹੋ ਗਏ ਚੋਰੀ ਹੋਈ ਗੱਡੀ ਨੂੰ, ਜਿਹਦੀ ਕੰਪਲੇਂਟ ਥਾਣਾ ਫੇਸ ਅੱਠ ਨੂੰ ਦਿੱਤੀ ਹੈ ਦਰਖਾਸਤ। ਉਹ ਤੋਂ ਪਹਿਲਾਂ ਵੀਹ ਇੱਕੀ ਘੰਟੇ ਪਹਿਲਾਂ ਕਿਤੇ ਬੈਟਰੀ ਚੋਰੀ ਹੁੰਦੀ ਹੈ, ਪਹਿਲਾਂ ਬੈਟਰੀ ਚੋਰੀ ਹੁੰਦੀ ਹੈ, ਫਿਰ ਗੱਡੀ ਚੋਰੀ ਹੁੰਦੀ ਹੈ। ਜਿਹੜਾ ਬੈਟਰੀ ਚੋਰ ਹੈ ਉਹਦਾ ਨਾਂ ਥੇ ਐਡਰੈਸ ਸੀਸੀਟੀਵੀ ਕੈਮਰਿਆਂ 'ਚ ਵੀ ਕੱਢਦਾ ਦੇਦਾ ਫੁਟੇਜ ਦੇ ਵਿੱਚ, ਉਹ ਸਾਰਾ ਕੁਝ ਕਰਦਾ, ਪਰ ਸੱਤ ਮਹੀਨੇ ਬੀਤਣ ਦੇ ਬਾਅਦ ਨਾ ਚੋਰ ਫੜਿਆ ਗਿਆ, ਨਾ ਗੱਡੀ ਫੜੀ ਗਈ, ਨਾ ਬੈਟਰੀ ਫੜੀ ਗਈ। ਇਹੀ ਕੱਲ੍ਹ ਮੈਂ ਤੁਹਾਨੂੰ ਆਪਣੀ ਉਦਾਹਰਨ ਦੱਸ ਰਿਹਾ, ਜਿਹਦੀਆਂ ਸਾਰੀਆਂ ਕੈਮਰਿਆਂ 'ਚ ਫੋਟੋਆਂ ਆ ਗਈਆਂ, ਪਰ ਇੱਥੇ ਨਾ ਚੋਰ ਫੜਿਆ ਜਾਂਦਾ, ਨਾ ਗੱਡੀਆਂ ਫੜੀਆਂ ਜਾਂਦੀਆਂ। ਜਿਹੜਾ ਕੁੰਭੜਾ ਪਿੰਡ ਹੈਗਾ ਹੁਣ ਪੂਰਾ ਜਿਹੜਾ ਇਹ ਕ੍ਰਾਈਮ ਦਾ ਅੱਡਾ ਬਣ ਗਿਆ, ਇੱਥੇ ਬੁਰਾ ਹਾਲ ਹੈ। ਜੇ ਕੋਈ ਪੀਸੀਆਰ ਵਾਲਿਆਂ ਦੀ ਡਿਊਟੀ ਹੈ ਦਿਨ 'ਚ ਜਾਂ ਰਾਤ ਨੂੰ ਹੈ, ਮੈਨੂੰ ਨਹੀਂ ਪਤਾ ਲੱਗਦਾ ਉਹ ਕਿੱਥੇ ਬੈਠੇ ਨੇ, ਕਿੱਥੇ ਪਏ ਨੇ, ਕਿੱਥੇ ਸੌਂ ਰਹੇ ਨੇ। ਤੇ ਇਹੀ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਹੈ ਕਿ ਚੋਰਾਂ ਦੇ ਖਿਲਾਫ ਜੇ ਕੋਈ ਕੰਪਲੇਂਟਾਂ ਵੀ ਦੇ ਦਿੰਦਾ, ਉਹਨਾਂ ਨੂੰ ਕਨਫਰਮ ਵੀ ਕਰ ਦਿੰਦਾ, ਚੋਰਾਂ ਦੇ ਐਡਰੈਸ ਵੀ ਦਿੰਦਾ, ਚੋਰਾਂ ਦੀਆਂ ਫੋਟੋਆਂ ਵੀ ਦਿਖਾਉਂਦਾ, ਪਰ ਚੋਰ ਪੁਲਿਸ ਫੜਦੀ ਰਹੀ, ਔਰ ਫੜੂਗਾ ਕੌਣ ਜੀ ਦੱਸੋ? ਇਹ ਚੋਰ ਜਿਹੜੀ ਪੁਲਿਸ ਬਿਠਾਲੀ ਵੀ ਹੈ, ਕਿਹੜੇ ਕੰਮ ਲਈ ਬਿਠਾਲੀ ਵੀ ਹੈ? ਇਹ ਕਿਸ ਕੰਮ ਲਈ ਬਿਠਾਲੀ ਵੀ ਹੈ ਪੁਲਿਸ ਜਿਹੜੀ ਹੈ ਨਹੀਂ ਕੰਮ ਕਰ ਕਰਦੀ ਆਪਣਾ। ਇਹ ਜੇਕਰ ਕੋਈ ਪੁਲਿਸ ਮੁਲਾਜ਼ਮ ਅਧਿਕਾਰੀ ਅਣਗਹਿਲੀ ਕਰਦਾ, ਉਹਦੀ ਤੁਰੰਤ ਇੱਥੋਂ ਜਿਹੜੀ ਹੈ ਬਦਲੀ ਕੀਤੀ ਜਾਵੇ, ਤਾਂ ਕਿ ਥਾਣਾ ਜਿਹੜਾ ਅੱਠ ਫੇਜ਼ 'ਚ ਕੋਈ ਅਧਿਕਾਰੀ ਕੰਮ ਕਰਨ ਨੂੰ ਤਿਆਰ ਨਹੀਂ। ਬਹੁਤ ਸਾਰੇ ਕੇਸ ਜਿਹੜੇ ਪੈਂਡਿੰਗ ਪਏ ਆ ਚੋਰੀਆਂ ਠੱਗੀਆਂ ਦੇ, ਜਿਸ ਦੇ ਵਿੱਚ ਕੋਈ ਵੀ ਕਾਰਵਾਈ ਜਿਹੜੀ ਤਸੱਲੀ ਬਖਸ਼ ਨਹੀਂ ਹੋ ਰਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ। ਆਪਣੀ ਸੱਤ ਮਹੀਨੇ ਪਹਿਲਾਂ ਇੱਕ ਗੱਡੀ ਦੀ, ਛੋਟੀ ਗੱਡੀ ਦੀ ਬੈਟਰੀ ਚੋਰੀ ਹੋਈ ਸੀ ਤੇ ਉਸ ਤੋਂ ਉਹਦਾ ਕੰਪਲੇਂਟ, ਚੋਰ ਦਾ ਸਾਰਾ ਅਤਾ ਪਤਾ ਅਸੀਂ ਪੁਲਿਸ ਵਾਲਿਆਂ ਨੂੰ ਦੱਸਿਆ ਤੇ ਸੱਤ ਮਹੀਨੇ ਬੀਤਣ ਤੋਂ ਬਾਅਦ ਕੋਈ ਕਾਰਵਾਈ ਨਹੀਂ ਕੀਤੀ ਗਈ ਜੀ। ਤੇ ਉਸੇ ਦਿਨ, ਜਿਸ ਦਿਨ ਬੈਟਰੀ ਚੋਰੀ ਹੋਈ ਸੀ, ਉਸ ਤੋਂ ਇੱਕੀ ਘੰਟੇ ਬਾਅਦ ਮੇਰੀ Honda City C H zero ਇੱਕ ਪੰਜ ਸੱਤ ਪੰਜ ਸੱਤ ਗੱਡੀ ਚੋਰੀ ਹੋਈ ਹੈ। ਇੱਕੀ ਘੰਟੇ ਬਾਅਦ, ਬੈਟਰੀ ਚੋਰੀ ਹੋਣ ਤੋਂ ਬਾਅਦ। ਉਸ ਦਾ ਆਪਾਂ ਨੂੰ ਕੋਈ ਨਹੀਂ ਪਤਾ ਬਈ ਕਿਵੇਂ ਕਿਸ ਨੇ ਬੈਟਰੀ ਚੋਰੀ, ਗੱਡੀ ਚੋਰੀ ਕੀਤੀ ਹੈ ਜੀ। ਤੇ ਉਹਦੀ ਸਾਰੀ ਵੀਡੀਓ, ਫੋਟੋ, ਸੀਸੀ ਕੈਮਰੇ ਦੀ ਸਾਰੀ ਰਿਕਾਰਡਿੰਗ ਪੈਨ ਡਰਾਈਵ ਦੇ ਵਿੱਚ ਪਾ ਕੇ ਮੈਂ ਅੱਠ ਵਜੇ ਥਾਣੇ 'ਚ ਦਿੱਤੀ ਹੈ ਤੇ ਅੱਜ ਸੱਤ ਮਹੀਨੇ ਹੋ ਚੁੱਕੇ ਤੇ ਕੋਈ ਕਾਰਵਾਈ ਨਹੀਂ, ਕੋਈ ਪੁੱਛਗਿੱਛ ਨਹੀਂ ਕਰੀ ਪੁਲਿਸ ਵਾਲਿਆਂ ਨੇ ਆ ਕੇ ਉੱਥੇ ਬਈ ਹਾਂ ਤੁਹਾਡੀ ਗੱਡੀ ਮਿਲੀ ਜਾਂ ਤੁਸੀਂ ਆ ਜਾਓ ਵੀ ਹਾਂ ਅਸੀਂ ਚੋਰ ਫੜ ਲਿਆ ਜਾਂ ਨਹੀਂ ਫੜਿਆ ਜੀ।